ਬਹੁਤ ਵਧੀਆ ਜੀ। ਸਾਨੂੰ ਤੇ ਹੁਣ ਘਰ ਦੀ ਯਾਦ ਨਹੀਂ ਆਉਂਦੀ, ਘਰ ਜਾਣਾ ਵੀ ਨਹੀਂ ਚਾਹੁੰਦੇ ਅਸੀਂ।
ਕੀ ਬਾਤ ਹੈ।
ਸਿਰਫ ਇਹ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਮੇਲੇ ਕਰਨ ਜਾਣਾ ਚਾਹੁੰਦੇ ਆ।
ਬਸ।
ਕਰਨਾ ਕੀ ਆ, ਇੱਥੇ ਮਾਈਆਂ 'ਚ ਹੱਸਦੇ ਖੇਡਦੇ ਆ, ਸਾਡੀਆਂ ਕੁੜੀਆਂ ਨੇ, ਬਸ ਇਹਨਾਂ ਨਾਲ ਹੱਸਦੇ ਖੇਡਦੇ ਰਹੀਦਾ।
ਹਾਂ। ਹਾਂ। ਹਾਂ।
ਬਸ ਇਸ ਤਰ੍ਹਾਂ ਟਾਈਮ ਪਾਸ ਹੋ ਜਾਂਦਾ, ਰਾਤ ਬੀਤ ਜਾਂਦੀ ਆ।
ਜਿਵੇਂ ਨਾ ਬਾਕੀ ਜਿਹੜੇ ਪੈਰ ਦਾ ਤੁਹਾਡੇ ਇਨਫੈਕਸ਼ਨ ਦੇ ਨਾਲ, ਸ਼ੂਗਰ ਦੇ ਕਾਰਨ ਤੁਹਾਡੇ ਪੈਰ ਦੀ ਇਸ ਤਰੀਕੇ ਨਾਲ ਮਤਲਬ ਕਿ ਫਿੰਗਰਸ ਨਿਕਲ ਗਿਆ, ਪਹਿਲਾਂ ਤੋਂ ਹੋਇਆ ਜਾਂ ਆਸ਼ਰਮ ਦੇ ਵਿੱਚ ਰਹਿੰਦੇ ਨੂੰ ਹੋਇਆ?
ਨਹੀਂ ਨਹੀਂ, ਸ਼ੂਗਰ ਕਰਕੇ ਹੋਇਆ।
ਕਦੋਂ, ਕਿੰਨੀ ਪੁਰਾਣੀ ਸ਼ੂਗਰ ਹੈ ਤੁਹਾਨੂੰ?
ਸ਼ੂਗਰ ਘੱਟੋ ਘੱਟ ਹੋ ਗਈ ਸੀ 20 ਕੁ ਸਾਲ ਤਾਂ ਹੋਏਗੀ।
20 ਸਾਲ ਹੋ ਗਏ ਆ। ਤੇ ਉਮਰ ਕਿੰਨੀ ਹੈ?
ਉਮਰ ਮੇਰੀ 60 ਸਾਲ।
60 ਸਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਨਿਸ਼ਕਾਮ ਆਸ਼ਰਮ ਪਹੁੰਚੇ ਹਾਂ, ਜਿਨ੍ਹਾਂ ਵੱਲੋਂ ਇੱਕ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਕਾਫੀ ਇੰਨੇ ਬਜ਼ੁਰਗ ਨੇ ਜਿਨ੍ਹਾਂ ਨੂੰ ਜਿਹੜਾ ਸਹਾਰਾ ਦਿੱਤਾ ਜਾ ਰਿਹਾ ਹੈ। ਸੋ ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ। ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਪੈਰਾਂ ਦੇ ਕੀ ਮਤਲਬ ਹਾਲਾਤ ਨੇ, ਸ਼ੂਗਰ ਹੋ ਗਈ ਸੀ ਇਹਨਾਂ ਨੂੰ। ਸੋ ਇਹ ਜਿਹੜੇ ਨੇ ਆਸ਼ਰਮ ਦੇ ਵਿੱਚ ਰਹਿੰਦੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਮੈਨੂੰ ਹੋ ਗਿਆ ਸਾਲ ਤੋਂ ਉੱਤੇ ਹੋ ਗਿਆ ਜੀ।
ਸਾਲ ਤੋਂ ਉੱਤੇ। ਇਹ ਜਿਹੜੇ ਪੈਰ ਦਾ ਤੁਹਾਡੇ ਇਨਫੈਕਸ਼ਨ ਦੇ ਨਾਲ, ਸ਼ੂਗਰ ਦੇ ਕਾਰਨ ਤੁਹਾਡੇ ਪੈਰ ਦੀ ਇਸ ਤਰੀਕੇ ਨਾਲ ਮਤਲਬ ਕਿ ਫਿੰਗਰਸ ਨਿਕਲ ਗਿਆ, ਪਹਿਲਾਂ ਤੋਂ ਹੋਇਆ ਜਾਂ ਆਸ਼ਰਮ ਦੇ ਵਿੱਚ ਰਹਿੰਦੇ ਨੂੰ ਹੋਇਆ?
ਨਹੀਂ ਨਹੀਂ, ਸ਼ੂਗਰ ਕਰਕੇ ਹੋਇਆ।
ਕਦੋਂ, ਕਿੰਨੀ ਪੁਰਾਣੀ ਸ਼ੂਗਰ ਹੈ ਤੁਹਾਨੂੰ?
ਸ਼ੂਗਰ ਘੱਟੋ ਘੱਟ ਹੋ ਗਈ ਸੀ 20 ਕੁ ਸਾਲ ਤਾਂ ਹੋਏਗੀ।
20 ਸਾਲ ਹੋ ਗਏ ਆ। ਤੇ ਉਮਰ ਕਿੰਨੀ ਹੈ?
ਉਮਰ ਮੇਰੀ 60 ਸਾਲ।
60 ਸਾਲ। ਤੇ ਇੱਥੇ ਕੀ ਸੇਵਾ ਕਰਦੇ ਹੋ?
ਇੱਥੇ ਚਲੋ ਗਰਮੀਆਂ 'ਚ ਆ ਗਏ, ਅਸੀਂ ਸੇਵਾ ਪੌਦਿਆਂ ਦੀ ਕਰਦੇ, ਪਾਣੀ ਪੂਣੀ ਲਾ ਲਈਦਾ।
ਅੱਛਾ, ਉੱਦਾਂ ਇੱਥੇ ਰਹਿ ਕੇ ਕਿੰਨਾ ਕੁ ਮਤਲਬ ਕਿ ਵਧੀਆ ਲੱਗਦਾ, ਕੀ ਕੀ ਫੈਸਿਲਿਟੀਜ਼ ਹੈ ਜੋ ਇੱਥੇ ਮਿਲਦੀਆਂ ਨੇ?
ਬਹੁਤ ਵਧੀਆ ਜੀ।
ਹੂੰ।
ਸਾਨੂੰ ਤੇ ਹੁਣ ਘਰ ਦੀ ਯਾਦ ਨਹੀਂ ਆਉਂਦੀ, ਘਰ ਜਾਣਾ ਵੀ ਨਹੀਂ ਚਾਹੁੰਦੇ ਅਸੀਂ।
ਹੂੰ। ਕੀ ਬਾਤ ਹੈ।
ਸਿਰਫ ਇਹ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਮੇਲੇ ਕਰਨ ਜਾਣਾ ਚਾਹੁੰਦੇ ਹਾਂ।
ਬਸ ਉੱਦਾਂ ਨਹੀਂ ਜਾਂਦੇ।
ਹਨਾ।
ਇੱਥੇ ਰਹਿ ਕੇ ਪੂਰੇ ਦਿਨ ਦੇ ਵਿੱਚ ਕੀ ਕੀ ਕਰਦੇ ਹੋ?
ਬਸ ਕਰਨਾ ਕੀ ਆ, ਇੱਥੇ ਮਾਈਆਂ 'ਚ ਹੱਸਦੇ ਖੇਡਦੇ ਆ, ਸਾਡੀਆਂ ਕੁੜੀਆਂ ਨੇ, ਬਸ ਇਹਨਾਂ ਨਾਲ ਹੱਸਦੇ ਖੇਡਦੇ ਰਹੀਦਾ।
ਹੂੰ। ਹਾਂ। ਹਾਂ। ਹਾਂ।
ਬਸ ਇਸ ਤਰ੍ਹਾਂ ਟਾਈਮ ਪਾਸ ਹੋ ਜਾਂਦਾ, ਰਾਤ ਬੀਤ ਜਾਂਦੀ ਆ।
ਜਿਵੇਂ ਨਾ ਬਾਕੀਆਂ ਕਹਿ ਰਹੇ ਨੇ ਕਿ ਬਾਹਰਲੀ ਦੁਨੀਆ, ਯਾਨੀ ਕਿ ਇਸ ਕੰਧ ਤੋਂ ਬਾਹਰ ਸਾਨੂੰ ਨਰਕ ਨਜ਼ਰ ਆਉਂਦਾ, ਪਰ ਇਸ ਕੰਧ ਤੋਂ ਅੰਦਰ ਸਵਰਗ ਦੀ, ਆਪਾਂ ਸਵਰਗ ਜਿਵੇਂ ਆਪਾਂ ਸਿਰਫ ਸੁਣਿਆ ਹੈ, ਪਰ ਇੱਥੇ ਸਵਰਗ ਵਾਲੀ ਫੀਲਿੰਗ ਆਉਂਦੀ, ਗੱਲ ਸੱਚ ਹੈ?
ਬਿਲਕੁਲ ਸਹੀ ਹੈ ਜੀ, ਸੱਚ ਹੈ।
ਹਾਂ।
ਸਾਨੂੰ ਬਾਹਰ ਦੀ ਯਾਦ ਹੁੰਦੀ ਨਹੀਂ, ਬਾਹਰ ਜਾਵਾਂਗੇ ਤੇ ਧੱਕੇ ਖਾਵਾਂਗੇ।
ਹਾਂ।
ਬਾਹਰ ਜਾਵਾਂਗੇ ਤੇ ਧੱਕੇ ਖਾਵਾਂਗੇ।
ਕਿਆ ਬਾਤ ਹੈ।
ਇਹਦੇ ਬਿਹਤਰ ਵੀ ਇੱਥੇ ਬੈਠੇ ਰਹੋ, ਵਧੀਆ।
ਇੱਥੇ ਕੀ ਕੀ ਫੈਸਿਲਿਟੀਜ਼ ਜਿੰਨੀਆਂ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ, ਕਿਸ ਚੀਜ਼ ਦਾ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਂਦਾ ਹੈ?
ਸਾਡਾ ਜੀ ਧਿਆਨ ਰੱਖਿਆ ਜਾਂਦਾ ਵੀ ਜਦੋਂ ਬਿਮਾਰ ਹੋ ਜਾਂਦੇ ਹਾਂ ਤੇ ਸਾਨੂੰ ਜਦ ਹੀ ਉੱਥੇ ਡਾਕਟਰ ਕੋਲ ਲੈ ਜਾਂਦੇ, ਦਾਖਲ ਕਰਾ ਦਿੰਦੇ ਨੇ।
ਹੂੰ। ਹੂੰ।
ਸਹੀ ਜਦੋਂ ਹੋ ਜਾਂਦੇ ਹਾਂ, ਸਾਨੂੰ ਹਰ ਚੀਜ਼ ਮਿਲਦੀ ਹੈ, ਖਾਣ ਪੀਣ ਨੂੰ ਮਿਲਦਾ ਵਧੀਆ।
ਹੂੰ।
ਹੋਰ ਸਾਨੂੰ ਕੀ ਚਾਹੀਦਾ? ਕੱਪੜਾ ਲੀੜਾ ਧੁੱਪਿਆ ਮਿਲਦਾ।
ਹੂੰ। ਤੁਹਾਨੂੰ ਡਾਇਲਿਸਿਸ ਪ੍ਰੋਬਲਮ ਵੀ ਹੈ, ਉਹ ਮਤਲਬ ਕਿ ਟਾਈਮ ਟੂ ਟਾਈਮ ਕਰਵਾਉਂਦੇ ਨੇ?
ਹਾਂਜੀ। ਹਾਂਜੀ, ਜਦੋਂ ਬੁਲਾ ਲੈਂਦੇ ਨੇ ਵੀ ਤੁਸੀਂ ਸੋਮਵਾਰ ਆਇਓ ਜਾਂ ਮੰਗਲਵਾਰ ਆਇਓ, ਭੇਜਦੇ ਆ।
ਹੂੰ। ਭੇਜਦੇ ਆ, ਜਾਂਦੇ ਹੋ?
ਹਾਂਜੀ ਹਾਂਜੀ।
ਕਿਆ ਇੱਥੇ ਰਹਿ ਕੇ ਕੀ ਚੀਜ਼ ਮਹਿਸੂਸ ਕਰਦੇ ਹੋ ਜੋ ਸਭ ਤੋਂ ਜ਼ਿਆਦਾ ਵਧੀਆ ਹੋਵੇ?
ਸਾਨੂੰ ਇਹ ਮਹਿਸੂਸ ਹੁੰਦਾ, ਘਰ ਦੀ ਮਹਿਸੂਸ ਨਹੀਂ ਹੁੰਦੀ ਗੱਲ। ਘਰੇ ਹੁੰਦੇ ਤਾਂ ਸਾਨੂੰ ਹੁਣ ਤੇ ਕਦੇ ਪੂਰੇ ਹੋ ਜਾਣੇ।
ਹਾਂ।
ਸਾਨੂੰ ਘਰ ਹੁੰਦਾ ਤਾਂ ਸਾਨੂੰ ਕੋਈ ਪਾਣੀ ਦਾ ਘੁੱਟ ਨਹੀਂ ਪੁੱਛਦਾ।
ਹੂੰ।
ਉਹ ਪੇ ਦਿੰਦੇ ਆ ਪਾਣੀ, ਠਹਿਰ ਜਾ, ਐਵੇਂ ਰੌਲਾ ਪਾਈ ਜਾਂਦਾ।
ਹੂੰ। ਹੂੰ।
ਆਹ ਗੱਲਾਂ ਮਿਲਦੀਆਂ ਨੇ, ਪਰ ਇੱਥੇ ਸਾਨੂੰ ਠੀਕ ਆ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਮਤਲਬ ਕਿਤੇ ਨਾ ਕਿਤੇ ਪਰਿਵਾਰ ਦੀ ਗੱਲ ਕਰ ਲਈਏ, ਅਸੀਂ ਕਹਿੰਦੇ ਪਰਿਵਾਰ ਜਿਹੜਾ ਹੁੰਦਾ ਇੱਕ ਰੱਬ ਦਾ ਦਿੱਤਾ, ਮਤਲਬ ਕਿ ਇੱਕ ਪਰਿਵਾਰ ਹੁੰਦਾ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਉਹ ਚੀਜ਼ਾਂ ਜਿਹੜੀਆਂ ਫੇਸ ਕਰਨ ਨੂੰ ਮਿਲਦੇ ਜੋ ਕਿ ਇੱਥੇ ਨਹੀਂ ਮਿਲਦੀਆਂ।
ਇਹੀ ਰੱਬ ਆ ਜੀ ਉਹ।
ਕਿਆ ਬਾਤ ਹੈ!
ਸਾਨੂੰ ਉਹ ਰੱਬ ਨਜ਼ਰ ਨਹੀਂ ਆਉਂਦਾ, ਇਹੋ ਹੀ ਆ।
ਕਿਆ
ਉਹ ਜੇ ਅਸੀਂ ਉਹਨਾਂ ਨੂੰ ਫੋਨ ਕਰਦੇ ਤਾਂ ਫੋਨ ਚੱਕਦੇ ਹੀ ਨਹੀਂ।
ਅੱਛਾ, ਕੌਣ ਕੌਣ ਹੈ ਤੁਹਾਡਾ ਬਾਹਰ?
ਭਾਣਜੇ ਆ, ਭੈਣ ਆ, ਇੱਕ ਵਾਰੀ ਆਈ ਸੀ, ਮੁੜ ਕੇ ਆਈ ਨਹੀਂ।
ਹੂੰ। ਅੱਛਾ।
ਜਦੋਂ ਮੈਂ ਦਾਖਲ ਸੀ, ਜਦੋਂ ਅਨੰਦਪੁਰ ਸਾਹਿਬ ਗਏ ਸੀ, ਉਦੋਂ ਮੈਨੂੰ ਫੋਨ ਕਰਤਾ ਵੀ ਜਵਾਈ ਪੂਰਾ ਹੋ ਗਿਆ।
ਹਾਂ। ਹਾਂ। ਅੱਛਾ।
ਮੈਂ ਕਿਹਾ ਮੈਂ ਤੁਹਾਡੇ ਜਵਾਈ ਨੂੰ ਕੀ ਕਰਾਂ, ਮੈਂ ਆਪ ਬਿਮਾਰ ਹਾਂ ਤੇ ਮੈਂ ਦਾਖਲ ਹਾਂ।
ਹੂੰ।
ਹੈਂ।
ਅੱਛਾ, ਉੱਥੇ ਸਿਰਫ ਥੋੜ੍ਹੇ ਕੁ ਮੈਂਬਰ ਛੱਡ ਕੇ ਆਏ ਸੀਗੇ ਪਰਿਵਾਰ ਦੇ ਨਾਮ ਤੇ, ਇੱਥੇ ਇੰਨਾ ਵੱਡਾ ਪਰਿਵਾਰ ਮਿਲ ਗਿਆ, ਇੰਨੀਆਂ ਭੈਣਾਂ ਮਿਲ ਗਈਆਂ, ਇੰਨੇ ਭਰਾ ਮਿਲ ਗਏ, ਇੰਨੇ ਪੁੱਤ ਮਿਲ ਗਏ, ਇੰਨੀ ਕੁੜੀਆਂ ਮਿਲ ਗਈਆਂ, ਕੀ ਕਹਿਣਾ ਚਾਹੋਗੇ?
ਸਾਡੀਆਂ ਧੀਆਂ ਨੇ, ਹੱਸਦੇ ਖੇਡਦੇ ਆ ਭੈਣਾਂ ਨਾਲ, ਮਾਵਾਂ ਨੇ ਵੀ ਖੇਡਦੇ ਆ, ਭਰਾ ਸਾਡੇ ਚਾਰ ਚੁਫੇਰੇ ਫਿਰਦੇ ਆ।
ਹੂੰ।
ਹੈਂ। ਉਹ ਪਰਿਵਾਰ ਦੇ ਉੱਥੇ ਵੀ ਸਾਡਾ ਬਹੁਤ ਜ਼ਿਆਦਾ ਸੀ, ਹੌਲੀ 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 ਸਭ ਝੜ ਗਏ।
ਹਾਂ। ਹਾਂ, ਕਿੰਨੇ ਕੁ ਦੋਸਤ ਜਿਹੜੇ ਕਿ ਇੱਥੇ ਬਣੇ ਆ?
ਇੱਥੇ ਦੋਸਤ ਸਾਰੇ ਆਪਣੇ ਬਹੁਤ ਨੇ।
ਅੱਛਾ, ਯੋਗਾ ਵਗੈਰਾ ਕਰਦੇ ਹੋ?
ਹਾਂਜੀ।
ਸਾਰਾ ਕੁਛ ਕਰਦੇ ਹੋ?
ਉਹਨਾਂ ਡਾਇਲਸ ਕਰਕੇ ਮੈਂ ਕਰਦਾ ਨਹੀਂ ਗਾ, ਕਿਉਂ ਇਹਦੇ 'ਤੇ ਜ਼ੋਰ ਪੈਂਦਾ।
ਹਾਂ। ਹਾਂ।
ਤੇ ਹੁਣ ਜਦੋਂ ਮੈਂ ਐ ਕਰਕੇ ਦੇਖਦੇ ਆ ਨਾ ਤੇ ਜ਼ੋਰ ਪੈਂਦਾ, ਤੇ ਇਸ ਕਰਕੇ ਮੈਂ ਨਹੀਂ ਕਰਦਾ।
ਹਾਂ। ਹਾਂ।
ਸਰੀਰ ਤੰਦਰੁਸਤ ਹੋਵੇ ਫੇਰ ਪਰਵਾਹ ਨਹੀਂ ਆਪਾਂ ਨੂੰ।
ਹਾਂ। ਠੀਕ।
ਹਾਂਜੀ, ਫੇਰ ਕਿਸੇ ਚੀਜ਼ ਦੀ ਪਰਵਾਹ ਨਹੀਂ ਆਪਾਂ ਨੂੰ।
ਹਾਂ, ਸਾਰਾ ਕੁਛ ਮਿਲਦਾ ਇੱਥੇ।
ਹਾਂਜੀ, ਸਾਰਾ ਕੁਛ ਮਿਲਦਾ।
ਤੇ ਸ਼ੌਂਕ ਕੀ ਕੀ ਹੈ ਤੁਹਾਡੇ?
ਸ਼ੌਂਕ ਬਸ ਕੀ ਹੈ, ਸ਼ੌਂਕ ਸਾਡੇ ਇਹੋ ਹੀ ਆ ਵੀ ਅਸੀਂ ਗੁਰੂ ਘਰ ਦੇ ਦਰਸ਼ਨ ਕਰੀਏ, ਨਾਲੇ ਸੰਗਤ ਕਰੀਏ, ਨਾਮ ਜਪੀਏ, ਨਾਮ ਜਪਾਈਏ।
ਹਾਂ। ਕਿਆ ਬਾਤ! ਹੂੰ। ਹੂੰ।
ਪਰ ਅਸੀਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਹਾਂ ਜੀ, ਕਲਗੀਆਂ ਵਾਲੇ ਨੂੰ ਮੰਨਦੇ ਹਾਂ।
ਕਿਹਨੂੰ ਮੰਨਦੇ ਹੋ? ਹੂੰ।
ਹੈਂ, ਅਸੀਂ ਉਹਦੀ ਮਹਿਮਾ ਗਾਉਂਦੇ ਹਾਂ। ਹੈਂ, ਸੁਣਾ ਦਈਏ?
ਗਾ ਕੇ ਸੁਣਾਓਗੇ? ਹਾਂ, ਬਿਲਕੁਲ।
ਕਿਹੜਾ ਸੁਣਾ ਦਈਏ ਜੀ?
ਜਿਹੜਾ ਤੁਹਾਨੂੰ ਵਧੀਆ ਲੱਗਦਾ ਆ।
ਓ ਗੁਰੂ ਨਾਨਕ ਸਭ ਦਾ ਪਿਆਰਾ ਸੀ, ਮਾਤਾ ਤ੍ਰਿਪਤਾ ਦੀ ਅੱਖ ਦਾ ਤਾਰਾ ਸੀ। ਗੁਰੂ ਨਾਨਕ ਸਭ ਦਾ ਪਿਆਰਾ ਸੀ, ਮਾਤਾ ਤ੍ਰਿਪਤਾ ਦੀ ਅੱਖ ਦਾ ਤਾਰਾ ਸੀ। ਗੁਰੂ ਨਾਨਕ ਨੇ ਅਵਤਾਰ ਲਿਆ, ਡੁੱਬਦੀ ਦੁਨੀਆ ਨੂੰ ਤਾਰ ਲਿਆ। ਗੁਰੂ ਨਾਨਕ ਨੇ ਅਵਤਾਰ ਲਿਆ, ਡੁੱਬਦੀ ਦੁਨੀਆ ਨੂੰ ਤਾਰ ਲਿਆ।
ਹੋ ਜਪ ਵਾਹਿਗੁਰੂ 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 ਜੀ, ਜਪੋ ਸਤਨਾਮ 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 ਜੀ। ਗੁਰੂ ਨਾਨਕ ਸਭ ਦਾ ਪਿਆਰਾ ਸੀ, ਮਾਤਾ ਤ੍ਰਿਪਤਾ ਦੀ ਅੱਖ ਦਾ ਤਾਰਾ ਸੀ। ਹੋ ਬੀਬੀ ਨਾਨਕੀ ਦਾ ਵੀਰ ਸੀ, ਓ ਪੀਰਾਂ ਦੇ ਓ ਪੀਰ ਸੀ। ਬੀਬੀ ਨਾਨਕੀ ਦਾ ਵੀਰ ਸੀ, ਓ ਪੀਰਾਂ ਦੇ ਓ ਪੀਰ ਸੀ। ਗੁਰੂ ਨਾਨਕ ਸਭ ਦਾ ਪਿਆਰਾ ਸੀ, ਮਾਤਾ ਤ੍ਰਿਪਤਾ ਦੀ ਅੱਖ ਦਾ ਤਾਰਾ ਸੀ। ਗੁਰੂ ਨਾਨਕ ਨੇ ਅਵਤਾਰ ਲਿਆ, ਡੁੱਬਦੀ ਦੁਨੀਆ ਨੂੰ ਤਾਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਬੇਟੇ।